ਹਾਂਜੀ, ਲਓ ਜੀ, ਬਰਵਾਲਾ ਲੰਘ ਗਏ ਆ ਤੇ ਢਾਬੇ ਤੇ ਰੁਕੇ ਆ। ਬਾਈ ਕਹਿੰਦਾ ਹੁਣ ਰੋਟੀ ਖਾ ਲਈਏ ਤੇ ਲਾ ਕਰਿਆ ਆਰਡਰ, ਦੇਖਦੇ ਆ। ਤੇ ਫਿਰ ਹੁਣ ਟਾਈਮ ਤਕਰੀਬਨ ਹੋ ਗਿਆ 8:45 ਦਾ, ਤੇ ਇਦੋਂ ਬਾਅਦ ਫਿਰ ਟੋਹਾਣੇ ਵਿੱਚ ਹੀ ਮੂਣਕ ਵਾਲੇ ਰੋਡ ਨੂੰ ਐਂਟਰ ਕਰਾਂਗੇ। ਤੇ ਢਾਬੇ ਵਾਲੇ ਦਾ ਦੇਖਦੇ ਹਾਂ ਵੀ ਟੇਸਟ ਕਿਹੋ ਜਿਹਾ। ਗੱਡੀ ਗੁੱਡੀ ਤਾਂ ਵੈਸੇ ਖੜ੍ਹਦੀ ਆ, ਮੰਜੇ ਮੁੰਜੇ ਲਾਏ ਹੋਏ ਨੇ ਬੰਦੇ ਦੇ। ਤੇ ਚਲੋ ਖਾ ਲਈਏ। ਹਾਂਜੀ, ਤੇ ਆਹ ਮਹਾਰਾਜ ਟੋਹਾਣਾ ਤਕਰੀਬਨ ਪਾਰ ਕਰ ਲਿਆ ਤੇ ਆਹ ਰੋਡ ਫੜ ਲਈ ਆ। ਇਹ ਹੁਣ ਅਸੀਂ ਮੂਣਕ ਨੂੰ ਨਿਕਲਾਂਗੇ। ਤਕਰੀਬਨ 9:15 ਹੋ ਗਏ ਆ। ਤੇ ਆਹ ਰੋਡ ਦੇਖੋ, ਜਿਹਨੂੰ ਪਛਾਣ ਆਉਂਦਾ, ਜੇ ਕੋਈ ਸੱਜਣ ਪਿਆਰਾ ਪੇਜ 'ਤੇ ਇਸ ਏਰੀਏ ਦਾ ਜੁੜਿਆ ਹੋਇਆ, ਕਿਉਂਕਿ ਮੈਂ ਤਾਂ ਇੱਧਰ ਦੀ ਘੱਟ ਵਾਰ ਲੰਘਿਆ ਅਤੇ ਮੇਰੇ ਨਾਲ ਦਾ ਸਾਥੀ ਉਹਦਾ ਫੇਵਰੇਟ ਰੂਟ ਆ ਇਹ, ਅਤੇ ਮੇਰੇ ਲਈ ਇਹ ਚੀਜ਼ਾਂ ਨਵੀਆਂ ਨੇ, ਹੈ ਨਾ। ਜਦੋਂ ਇੱਕ ਦੋ ਚਾਰ ਚੱਕਰ ਲੱਗਣਗੇ, ਫਿਰ ਉਹ ਚੀਜ਼ਾਂ ਦਿਮਾਗ ਦੇ ਵਿੱਚ ਫੀਡ ਹੋ ਜਾਂਦੀਆਂ ਨੇ, ਕਿਹੜਾ ਰੋਡ ਕਿੱਥੋਂ ਕਿਵੇਂ ਆ, ਕਿਹੜਾ ਟੁੱਟਿਆ ਹੋਇਆ। ਲਓ ਜੀ, ਆਹ ਹੁਣ ਟੋਹਾਣਾ ਲੰਘ ਕੇ ਤੇ ਆਹ ਦੇਖ ਲਓ ਗੱਡੀ, ਐਂ ਲੱਗਦਾ ਵੀ ਰਾਜਸਥਾਨ ਦਾ ਬਾਰਡਰ ਪਾਰ ਕਰਕੇ ਆ ਕੇ ਵੀ ਅਸੀਂ ਫੇਰ ਰਾਜਸਥਾਨ 'ਚ ਆ ਵੜੇ। ਆਹ ਰੋਡ ਦੇਖੋ, ਇਹ ਗੱਲ ਕਰਨ 'ਤੇ ਪਤਾ ਲੱਗਿਆ ਵੀ ਇਹ ਫਲੱਡ ਪ੍ਰਭਾਵਿਤ ਏਰੀਆ ਜਿਹੜਾ ਸਾਲ ਡੇਢ ਕੁ ਸਾਲ ਪਹਿਲਾਂ, ਮੇਰਾ ਖਿਆਲ ਸ਼ਾਇਦ ਪਿਛਲੀਆਂ ਹੁਣੇ ਹੀ ਆਇਆ ਸੀ ਬਾਈ ਆ, ਪਿਛਲੀਆਂ ਗਰਮੀ ਜੁਲਾਈ 'ਚ ਹੀ ਆਇਆ ਸੀ ਜਿਹੜਾ ਫਲੱਡ ਆਪਣੇ ਪੰਜਾਬ 'ਚ ਵੀ, ਜਿਹਨੇ ਮਾਰ ਕਰੀ ਸੀ।
ਹੁਣੇ ਆਇਆ ਸੀ।
ਕਿਹੜੀ ਸਾਈਡ ਨੂੰ ਮਾਰ ਕਰੀ ਸੀ ਪੰਜਾਬ 'ਚ?
ਆਹ ਖਨੌਰੀ ਬੈਲਟ ਸਾਰੀ।
ਖਨੌਰੀ ਬੈਲਟ ਸਾਰੀ ਹੋਈ। ਲੈ ਬਾਈ, ਆਹ ਦੇਖ ਲਓ ਵੀ ਅੰਨਾ ਹੋਇਆ ਆਉਂਦਾ, ਗੱਡੀ ਇੱਕ ਲੰਘਣ ਦੀ ਥਾਂ ਫੁੱਲ ਬੀਮ ਛੱਡੇ ਆ। ਕਈ ਤਾਂ ਬੰਦੇ ਨਾ ਸਟੀਅਰਿੰਗ 'ਤੇ ਬਹਿ ਜਾਂਦੇ ਆ ਮੂਹਰਿਓਂ, ਅਸੀਂ ਨਾ ਦੂਰੋਂ ਡਾਊਨ ਕਰ ਲਈਆਂ, ਨਾਲੇ ਗੋਲ ਜਿਹੜੇ ਕੌਲੇ ਹੁੰਦੇ ਆ ਉਹ ਵੀ ਬੰਦ ਕਰਤੇ ਆ। ਦੇਖ ਲਓ, ਫੁੱਲ ਬੀਮ ਛੱਡੀ ਆਉਂਦਾ ਬਾਈ। ਵੀ ਇਹਨੂੰ ਪੁੱਛਣ ਵਾਲਾ ਹੋਵੇ ਭਰਾਵਾ, ਰਾਹ ਲੋਡਡ ਗੱਡੀ ਆ, ਮਾੜੀ ਜਿਹੀ ਇੱਧਰ ਕੱਚੇ ਕੁੱਚੇ ਹੋ ਗਈ, ਦਬ ਗਈ ਤੇ ਫਿਰ ਦੱਸ ਹੁਣ ਅੱਧੀ ਰਾਤ ਨੂੰ ਕੌਣ ਕਿਸੇ ਨੂੰ ਬੁਲਾਊਗਾ, ਹੈ ਨਾ। ਪਹਿਲਾਂ ਹੀ ਇਹੋ ਜਿਹੇ ਰੋਡ 'ਚ ਉਹਦੇ ਕਹਿਣ ਨੂੰ ਕਮਾਣੀਆਂ ਪਟੇ ਥੱਲੇ ਲੱਗ ਲੱਗ ਮੁੜਦੇ ਆ ਨਾ। ਤੇ ਬਸ ਕਈਆਂ ਦਾ ਤਾਂ ਬਾਈ ਹੁਣ ਕੀ ਕਹਿ ਸਕਦੇ ਹਾਂ, ਗੁੱਸਾ ਤਾਂ ਬਹੁਤ ਚੜ੍ਹਦਾ ਹੁੰਦਾ, ਪਰ ਫੇਰ ਆਹ ਵੀ ਸੱਜਣ ਪਿਆਰਾ ਕੋਈ ਆਉਂਦਾ ਸਿੱਧਾ ਜਿਵੇਂ ਹਿੱਕ 'ਚ ਗੋਲੀ ਵਾਂਗੂ ਵੱਜਣਾ ਹੁੰਦਾ ਸਾਡੇ।
ਬਈ ਬੜਾ ਇਹ ਰੱਬ ਦਾ ਨਾਂ ਲੈ ਕੇ ਹੌਲੀ ਹੌਲੀ, ਕਿਉਂਕਿ ਇੱਕ ਤਾਂ ਗੱਡੀ ਤੋਰਨੀ ਹੁੰਦੀ ਆ ਹੈ ਨਾ, ਦੂਜਾ ਨੰਬਰ ਦਾੜ ਦਾੜ ਜਦੋਂ ਵੱਜਦੀ ਆ ਫਿਰ ਬੰਦਾ, ਕਿਉਂਕਿ 6 ਟਾਇਰੀ ਗੱਡੀ ਥੋੜ੍ਹੀ ਜਿਹੀ, ਕਿਉਂਕਿ ਸਿੰਗਲ ਟਾਇਰ ਹੁੰਦੇ ਆ ਹੈ ਨਾ, ਜ਼ਿਆਦਾ ਟਾਇਰਾਂ ਵਾਲੀਆਂ ਗੱਡੀਆਂ ਨੂੰ ਇੰਨਾ ਹਲੂਰੇ ਦਾ ਨਹੀਂ ਪਤਾ ਲੱਗਦਾ। ਚਲੋ ਆਹ ਵੀ ਪਿਕਅਪ ਵਾਲਾ ਸੀਗਾ, ਕਰਕੇ ਸਾਈਡ 'ਤੇ। ਹੁਣ ਇੱਥੇ ਸਾਨੂੰ ਇੱਕ ਚਾਹ ਦੀ ਟਪਰੀ ਜਿਹੀ ਦਿਖੀ ਸੀ, ਸ਼ਾਇਦ ਕੋਈ ਢਾਬਾ ਟਾਈਪ ਜਿਹਾ ਛੋਟਾ ਜਿਹਾ। ਇਹਦੇ 'ਤੇ ਹੁਣ ਰੁਕਦੇ ਹਾਂ, ਚਾਹ ਪੀ ਕੇ ਫਿਰ ਅੱਗੇ ਨੂੰ ਤੋਰੀਏ। ਹੋ ਗਏ ਆ ਤਕਰੀਬਨ ਬਾਈ 10:30, 10:15, 10:30 ਦਾ ਟਾਈਮ ਹੋ ਗਿਆ, ਕਿਉਂਕਿ ਆਹ ਕੱਚੇ ਰਾਹ ਨੇ ਇੱਕਦਮ ਹੀ ਟਾਈਮ ਬਹੁਤ ਬਰਬਾਦ ਕਰਤਾ ਥੋੜ੍ਹੇ ਜਿਹੇ ਕਿਲੋਮੀਟਰਾਂ ਨੇ। ਨਹੀਂ ਗੱਡੀ ਰੋਡ 'ਤੇ ਹੋਵੇ ਨਾ, ਗੱਡੀ ਫਿਰ ਵੀ ਤੁਰੀ ਜਾਂਦੀ ਆ। ਤਾਂ ਤੁਹਾਨੂੰ ਵੀਡੀਓ ਦੇ ਵਿੱਚ ਗੱਡੀ ਹਿੱਲਦੀ ਤੋਂ ਮਹਿਸੂਸ ਹੁੰਦਾ ਹੋਊਗਾ ਵੀ ਕਿੱਡੇ ਕਿੱਡੇ ਖੱਡੇ ਸੀ, ਹੈ ਨਾ। ਚਲੋ ਚਾਹ ਪੀ ਲਈਏ।
ਹਾਂਜੀ, ਮੰਡੀ ਫਿਰ ਰਾਤ ਨੂੰ ਆ ਕੇ ਲੱਗ ਗਏ ਸੀਗੇ ਹੈ ਨਾ, ਅਤੇ ਫਿਰ ਸੌਂ ਗਏ ਸੀ 4 ਘੰਟੇ। ਲਾਉਣ ਤਾਂ ਇਹ ਬਾਈ 5 ਵਜੇ ਹੀ ਲੱਗੇ ਆ ਸਵੇਰੇ ਫੋਨ ਆ ਕੇ। ਅਤੇ ਹੁਣ ਤਰਪਾਲ ਤਰਪੂਲ ਥੱਲੇ ਸੱਟ ਲਈ, ਕਿਉਂਕਿ ਭਾਰੀ ਸੀ, ਕਰੇਟਾਂ ਦੇ ਉੱਤੇ ਤੁਰਿਆ ਨਹੀਂ ਜਾਂਦਾ, ਟੁੱਟਦੇ ਆ ਕਰੇਟ।
ਉਹ ਜੀ ਆ ਬਾਬਾ ਵੀ ਚੱਲਿਆ ਸਵੇਰੇ ਸਵੇਰੇ ਆਪਦੀ ਤਿਆਰੀ ਮੰਗਣ ਦੀ ਚ। ਗੱਡੀ ਲੈ ਰਹੀ ਹੈ ਤੇ ਗੱਡੀਆਂ ਹੋਰ ਵੀ ਆਈਆਂ ਹੋਈਆਂ ਮੰਡੀ ਵਾਲੀਆਂ। ਸਾਰੇ ਦਾ ਟਾਈਮ ਹੁੰਦਾ। ਦਿਖਾਉਣੇ ਮਾਹੌਲ ਤੁਹਾਨੂੰ 10 ਕੁ ਮਿੰਟ ਤੱਕ।
ਹੋਣੀ ਕਿੱਧਰ ਲੱਗ ਰਿਹਾ?
ये लग रहा है।
ਆ ਜਾਓ ਜੀ, ਆ ਜਾਓ। ਕੱਟੀ ਆ, ਕੱਟੀ ਆ, ਕੱਟੀ ਆ। ਕੈਮਰੇ 'ਚ ਦੇਖਣਾ, ਆ ਜਾ ਦਬਾ ਕੇ। ਲਓ ਜੀ, ਫਿਰ ਵੀ ਚਾਵਲ ਬਣ ਗਏ। ਇੱਥੇ ਲਾਉਣੀ ਆ। ਹਾਂਜੀ, सही है।
बस
अच्छा, उधर कितना उतरा था?
उधर अभी गिनती नहीं हुआ।
अच्छा, बाकी सारा यहीं उतरेगा, तीसरी जगह भी जाना है?
बस यहीं पे उतरेगा।
ठीक है, ठीक है, ठीक है। ये भाई है जिसका माल लेके आए हैं।
ਖੜੀਆਂ ਸਾਰੀਆਂ ਰਾਣੀਆਂ ਸਭ ਦੀਆਂ। ਕਿਉਂ ਕਹਿੰਦੇ ਆ ਰੀੜ੍ਹ ਦੀ ਹੱਡੀ ਦੇਸ਼ ਦੀ ਟਰਾਂਸਪੋਰਟੇਸ਼ਨ ਸਿਸਟਮ। ਆ ਦੇਖ ਲਓ, ਜੇ ਇਹ ਰਾਣੀਆਂ ਨਾ ਹੋਣ, ਕਰਮਾਂ ਵਾਲੀਆਂ ਨਾ ਹੋਣ ਤੇ ਡਰਾਈਵਰਾਂ ਦੀ ਤਪੱਸਿਆ ਨਾ ਹੋਵੇ, ਕੋਈ ਚੀਜ਼ ਨਹੀਂ ਪਹੁੰਚ ਸਕਦੀ। ਮਹਾਰਾਜ ਲਾ ਖਾਣ ਪੀਣ ਵਾਲੀ ਚੀਜ਼ ਤੋਂ, ਪਹਿਨਣ ਵਾਲੀ ਤੋਂ, ਨਹਾਉਣ ਵਾਲੀ ਤੋਂ, ਸਾਰੀਆਂ ਚੀਜ਼ਾਂ ਗੱਡੀ 'ਤੇ ਡਿਪੈਂਡ ਆ। ਆਹ ਹੁਣ ਇੱਕ ਮੰਡੀ ਦੇ ਹਾਲਾਤ ਨੇ ਵੀ ਮਤਲਬ ਇਹਦੇ ਵਿੱਚ ਹੀ ਮੇਰੇ ਅੰਦਾਜ਼ੇ ਨਾਲ ਆ ਜਿੰਨੇ ਕੁ 'ਚ ਮੈਂ ਗੇੜਾ ਦਿੱਤਾ, 100 ਤੋਂ 125 ਗੱਡੀ 'ਚੋਂ ਮਾਲ ਉਤਰ ਰਿਹਾ। ਵਪਾਰੀ ਕਹਿੰਦਾ ਸਵੇਰੇ ਖਾਲੀ ਕਰੂੰ, ਹੁਣ ਕੋਲਡ ਸਟੋਰ ਭੇਜ ਤੇ ਐਂ ਲੱਗਦੀਆਂ ਨੇ ਨਾਲ ਨਾਲ ਖਹਿ ਕੇ। ਆ ਜਾ, ਆ ਜਾ, ਆ ਜਾ।
ਆ ਜਾ ਆ ਜਾ ਆ ਜਾ ਆ ਜਾ, ਆਉਣ ਦੇ, ਆ ਜਾ ਆ ਜਾ ਆ ਜਾ। ਕਲੋਲਾਂ ਹੀ ਨੇ ਬਸ, ਜਿਵੇਂ ਮਰਜ਼ੀ ਕਰ ਸਮਝ ਲਓ। ਪਹਿਲਾਂ 48 ਘੰਟੇ ਦੀ ਹਾਏ ਮੰਡੀ ਹਾਏ ਮੰਡੀ ਕਰਤੀ, ਲਿਆ ਕੇ ਪਹੁੰਚਾ ਤੀ ਅੱਧੀ ਰਾਤ ਨੂੰ, ਠੀਕ ਹੈ ਜੀ। ਫੇਰ ਸਵੇਰੇ 5:15 ਵਜੇ ਆਈ ਲੇਬਰ। ਬਸ ਜੀ ਖੋਲ੍ਹ ਲਓ ਤਰਪਾਲਾਂ, ਹਨੇਰੀ ਲਿਆਤੀ। ਮੈਂ ਠੀਕ ਆ, ਖੋਲ੍ਹਤੀਆਂ ਜੀ। ਪਤੰਦਰਾਂ ਨੇ 126 ਕੁ ਕਰੇਟ ਲਾ ਕੇ ਘੰਟੇ ਕੁ ਬਾਅਦ ਕਹਿੰਦੇ ਗੱਡੀ ਉੱਧਰ ਸਾਈਡ 'ਤੇ ਲਾ ਲਾ, ਸਾਈਡ 'ਤੇ ਕਰਤੀ ਗੱਡੀ। 100 ਕੁ ਕਰੇਟ ਫੇਰ ਲਾ ਲਿਆ, ਜਾਣੀ ਕੁੱਲ ਮਿਲਾ ਕੇ 200 ਕਰੇਟ ਲਾ ਕੇ 10:30 ਵਜੇ ਤੱਕ ਹੱਥ ਖੜੇ ਹੋ ਗਏ। ਕਹਿੰਦੇ ਗੱਡੀ ਸ਼ੈੱਡ ਥੱਲੇ ਲਾ, ਸਵੇਰੇ ਲਹੂਗੀ। ਮੈਂ ਕਿਹਾ ਜੀ ਠੀਕ ਆ। ਤੇ ਉਹ ਤੋਂ ਬਾਅਦ ਚੱਲ ਇਹ ਕਹਿੰਦਾ ਬਾਈ ਆਪਾਂ ਘਰੇ ਜਾ ਆਉਣਾ ਮੈਂ, ਇਹਦਾ ਇੱਥੇ ਘਰ ਨੇੜੇ ਸੀਗਾ, ਮੈਂ ਕਿਹਾ ਚੱਲ ਜਾਇਆ, ਇਹ ਘਰ ਨੂੰ ਤੋਰਤਾ, ਮੈਂ ਸ਼ੈੱਡ ਥੱਲੇ ਲਾ ਲਈ ਗੱਡੀ। ਸਾਲਿਆਂ ਦੇ 1 ਵਜੇ ਫੇਰ ਦੌਰਾ ਪੈ ਗਿਆ, ਇਹ ਗੱਡੀ ਤੋਰ ਕੋਲਡ ਸਟੋਰ ਜਾਣਾ, ਖਾਲੀ ਕਰਕੇ ਤੋਰੀਏ। ਚਲੋ ਮੈਂ ਕਿਹਾ ਠੀਕ ਆ। ਹੁਣ ਇੱਥੇ ਦੋ ਬੱਤੇ ਲਾ ਕੇ ਇੱਕ ਬੱਤਾ ਰਹਿੰਦਾ, ਹੁਣ ਫੇਰ ਚਲੋ ਮੰਡੀ। ਬਸ ਹੁਣ ਕੀ ਕੀਤਾ ਜਾਵੇ, ਕਿੰਨੀ ਔਖੀ ਗੱਡੀ ਲੱਗਦੀ ਹੈ ਇੱਥੇ। ਉਹਦਾ ਪੰਪ ਦਾ ਕੰਮ ਕਰਾਇਆ ਸੀ ਪਿਛਲੇ ਚੱਕਰ ਹੀ, ਉਹ ਫੇਰ ਪਤਾ ਨਹੀਂ ਇੱਥੇ ਆ ਕਟਾਈ ਤੇ ਮਾਰ ਗਿਆ ਤੇਲ ਬਾਹਰ। ਵੀ ਮਤਲਬ ਹਜੇ ਵੀ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ ਵੀ ਅੱਜ ਖਾਲੀ ਕਰਕੇ ਤੋਰਨਗੇ ਕਿ ਨਹੀਂ ਤੋਰਨਗੇ। ਵੀ ਜਾਣੀ ਇਹ ਊਂ ਜੇ ਆਪ ਆਪਾਂ ਲੇਟ ਹੋ ਜਾਈਏ ਤੇ ਇਹਨਾਂ ਦਾ ਢਾਟ ਪਿਆ ਹੁੰਦਾ ਫੁੱਲ, ਗੱਡੀ ਨਹੀਂ ਆਈ। ਆਹ ਹੁਣ ਦੇਖ ਲਓ ਵੀ ਕੀ ਹਾਲਾਤ ਨੇ ਇਹਨਾਂ ਦੇ। ਲਓ ਜੀ ਇੱਥੇ ਆ ਕੋਲਡ ਸਟੋਰ 'ਚ ਇੱਕ ਤਾਂ ਉਹ ਟਾਇਰ 'ਚ ਹਵਾ ਘੱਟ ਗਈ, ਪਤਾ ਨਹੀਂ ਕੁਛ ਵੱਜ ਗਿਆ ਤੇ ਉਹਦੇ ਨਾਲ ਵੀ ਸਟੀਅਰਿੰਗ ਦਾ ਜ਼ੋਰ ਲੱਗ ਰਿਹਾ। ਬਾਕੀ ਚਲੋ ਕੋਈ ਨਾ, ਹੁਣ ਇਹ ਅੱਜ ਕਰ ਦੇਣ ਖਾਲੀ। ਇੱਥੇ ਲਿਆ ਕੇ ਬਾੜੀ ਬੜੀ ਕਸੂਤੀ ਇੱਧਰੋਂ, ਕਿਉਂਕਿ ਆਹ ਤੰਗ ਆ ਜਾਂਦਾ ਏਰੀਆ, ਮੂਹਰਿਓਂ ਦਾ ਰਸਤਾ ਖੁੱਲ੍ਹਾ। ਆ ਜਾ ਆ ਜਾ, ਇੱਧਰ ਨੂੰ ਰੱਖ ਥੋੜ੍ਹੀ। ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ।